6 ਮੇਰੇ ਕੋਲ SDMs ਨੇ, 2 CMFO ਔਰ extra assistant commissioner under training ਜਿਹੜੇ ਨੇ, ਉਹ ਵੀ PCS ਅਫਸਰ ਨੇ। ਟੋਟਲ 8 PCS ਅਫਸਰ ਔਰ ਇੱਕ ਸੀਨੀਅਰ ਸਹਾਇਕ ਔਰ 2 ਫੀਲਡ ਕਾਨੂੰਗੋ ਜਿਹੜੇ ਨੇ, ਉਹ ਜਿਨ੍ਹਾਂ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਪਾਸ ਕੀਤੇ ਹੋਏ ਨੇ, ਉਹਨਾਂ ਨੂੰ ਅਸੀਂ sub registrar, joint sub registrar ਦੀਆਂ ਪਾਵਰਾਂ ਦਿੱਤੀਆਂ ਨੇ ਔਰ ਇਹਨਾਂ ਨੂੰ ਆਦੇਸ਼ ਤੁਰੰਤ ਦਿੱਤੇ ਗਏ ਨੇ ਕਿ ਆਪੋ ਆਪਣੀ ਡਿਊਟੀ ਵਾਲੀ ਥਾਂ ਤੇ ਜਾ ਕੇ ਜਿਹੜੀਆਂ ਰਜਿਸਟਰੀਆਂ ਅੱਜ ਦੀ ਡੇਟ ਵਿੱਚ ਅਪਾਇੰਟਮੈਂਟ ਲਈਆਂ ਹੋਈਆਂ ਲੋਕਾਂ ਨੇ, ਉਹਨਾਂ ਨੂੰ ਭੁਗਤਾਇਆ ਜਾਵੇ ਔਰ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਪੇਸ਼ ਆਵੇ।
ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਤਹਿਸੀਲਦਾਰ ਹੜਤਾਲ ਤੇ ਜਾਣ ਕਰਕੇ ਜਿਹੜਾ ਰਜਿਸਟਰੀਆਂ ਦਾ ਕੰਮ ਕਾਫੀ ਰੁਕਿਆ ਹੋਇਆ ਸੀ, ਪਰ ਅੱਜ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਇੱਕ ਟਵੀਟ ਕਰਕੇ ਜਿਹੜਾ ਕਿਹਾ ਗਿਆ ਕਿ ਹੁਣ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇਸ ਦੀ ਡਿਊਟੀ ਨਿਭਾਉਣਗੇ। ਸਾਡੇ ਨਾਲ ਡਿਪਟੀ ਕਮਿਸ਼ਨਰ ਸੰਗਰੂਰ ਨੇ। ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਸੰਗਰੂਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੰਮ ਰੁਕਿਆ, ਕਿਹੜੇ ਕਿਹੜੇ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ, ਕਿੰਨੇ ਅਫਸਰ ਨੇ?
ਸੰਗਰੂਰ ਦੇ ਵਿੱਚ ਸਾਡੇ ਕੋਲ 11 ਜੁਆਇੰਟ ਸਬ ਰਜਿਸਟਰਾਰ ਔਰ ਸਬ ਰਜਿਸਟਰਾਰ ਆਫਿਸ ਨੇ। ਇਹਨਾਂ 11 ਦੇ ਵਿੱਚ ਹੀ ਅਸੀਂ ਡਿਊਟੀ ਜਿਹੜੀ ਹੈ, ਸਾਡੇ 6 ਮੇਰੇ ਕੋਲ SDMs ਨੇ, 2 CMFO ਔਰ extra assistant commissioner under training ਜਿਹੜੇ ਨੇ, ਉਹ ਵੀ PCS ਅਫਸਰ ਨੇ। ਟੋਟਲ 8 PCS ਅਫਸਰ ਔਰ ਇੱਕ ਸੀਨੀਅਰ ਸਹਾਇਕ ਔਰ 2 ਫੀਲਡ ਕਾਨੂੰਗੋ ਜਿਹੜੇ ਨੇ, ਉਹ ਜਿਨ੍ਹਾਂ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਪਾਸ ਕੀਤੇ ਹੋਏ ਨੇ, ਉਹਨਾਂ ਨੂੰ ਅਸੀਂ sub registrar, joint sub registrar ਦੀਆਂ ਪਾਵਰਾਂ ਦਿੱਤੀਆਂ ਨੇ ਔਰ ਇਹਨਾਂ ਨੂੰ ਆਦੇਸ਼ ਤੁਰੰਤ ਦਿੱਤੇ ਗਏ ਨੇ ਕਿ ਆਪੋ ਆਪਣੀ ਡਿਊਟੀ ਵਾਲੀ ਥਾਂ ਤੇ ਜਾ ਕੇ ਜਿਹੜੀਆਂ ਰਜਿਸਟਰੀਆਂ ਅੱਜ ਦੀ ਡੇਟ ਵਿੱਚ ਅਪਾਇੰਟਮੈਂਟ ਲਈਆਂ ਹੋਈਆਂ ਲੋਕਾਂ ਨੇ, ਉਹਨਾਂ ਨੂੰ ਭੁਗਤਾਇਆ ਜਾਵੇ ਔਰ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਪੇਸ਼ ਆਵੇ।
ਸੰਗਰੂਰ ਦੇ ਵਿੱਚ ਕਿਹੜੇ ਅਧਿਕਾਰੀ ਦੀ ਡਿਊਟੀ ਲਗਾਈ?
ਸੰਗਰੂਰ ਦੇ ਵਿੱਚ ਜਿਹੜੇ ਸਾਡੇ SDM Sangrur ਨੇ, ਉਹਨਾਂ ਨੂੰ ਬਤੌਰ ਸਬ ਰਜਿਸਟਰਾਰ ਸੰਗਰੂਰ ਅਸੀਂ ਚਾਰਜ ਦਿੱਤਾ ਹੈ।
ਪਰ ਇਸ ਟਾਈਮ ਜੇ ਗੱਲ ਕੀਤੀ ਜਾਵੇ, ਅਸੀਂ ਦੇਖਿਆ ਮੌਕੇ ਦੇ ਦਫ਼ਤਰ ਦੇ ਵਿੱਚ ਜਾ ਕੇ, ਅਜੇ ਤੱਕ ਉੱਥੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈਗਾ।
ਨਹੀਂ, ਉਹਨਾਂ ਨੂੰ ਹੁਣੇ ਆਰਡਰ ਚਲੇ ਗਏ ਨੇ ਸਾਰੇ ਔਰ ਉਹਨਾਂ ਨੂੰ ਅਸੀਂ ਵੈਸੇ SDM ਸਾਹਿਬ ਆਪਣੇ ਆਫਿਸ ਦੇ ਵਿੱਚ ਹੀ, ਸਬ ਰਜਿਸਟਰਾਰ ਆਫਿਸ ਵੀ ਨਾਲ ਹੀ ਹੈ ਉਹਨਾਂ ਦਾ, ਔਰ ਇਮੀਡੀਏਟਲੀ ਉਹਨਾਂ ਨੂੰ ਆਰਡਰ ਕਰ ਚਲੇ ਗਏ ਨੇ। ਉਹਨਾਂ ਨੇ ਨੋਟ ਵੀ ਕਰ ਲਏ ਔਰ ਉਹ ਜਾ ਕੇ ਹੁਣ ਸਬ ਰਜਿਸਟਰਾਰ ਆਫਿਸ ਦੇ ਵਿੱਚ ਬੈਠ ਰਹੇ ਆ।
ਕਿੰਨੇ ਦਿਨਾਂ ਤੱਕ ਜਿਹੜੀ ਅਫਸਰ ਸਾਹਿਬਾਨਾਂ ਦੀ ਡਿਊਟੀ ਲੱਗੀ?
ਇਹ ਦੇਖੋ, ਇਹ ਅਗਲੇ ਹੁਕਮਾਂ ਤੱਕ ਹੈ। ਜਦੋਂ ਤੱਕ ਸਬ ਰਜਿਸਟਰਾਰ ਜਿਹੜੇ ਰੈਵਨਿਊ ਆਫਿਸਰਸ ਨੇ, ਜੇ ਉਹਨਾਂ ਦੀ ਸਟ੍ਰਾਈਕ ਚੱਲਦੀ ਹੈ, ਤਦ ਤੱਕ ਇਹ ਜਿਹੜੇ ਹੁਕਮ ਜਿਹੜੇ ਨੇ ਲਾਗੂ ਰਹਿਣਗੇ।
ਬਿਲਕੁਲ ਜੀ, ਪੰਜਾਬ ਦੇ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਆਵੇ ਰਜਿਸਟਰੀਆਂ ਕਰਾਉਣ ਦੇ ਵਿੱਚ, ਇਸ ਕਰਕੇ ਸੀਐਮ ਭਗਵੰਤ ਮਾਨ ਵੱਲੋਂ ਤੁਰੰਤ ਜਿਹੜੇ ਆਰਡਰ ਜਾਰੀ ਕੀਤੇ ਗਏ ਨੇ ਤੇ ਆਰਡਰਾਂ ਦੀ ਪਾਲਣਾ ਵੀ ਕੀਤੀ ਗਈ ਹੈ। ਸੀਨੀਅਰ ਅਧਿਕਾਰੀਆਂ ਦੀਆਂ ਜਿਹੜੀ ਡਿਊਟੀਆਂ ਲਗਾਈਆਂ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਗੁਰਦਰਸ਼ਨ ਸਿੰਘ ਸਿੱਧੂ ਨਾਲ ਸੰਗਰੂਰ, PTC News.